ਮੇਰੇ ਨਾਲ ਨਾ ਕੁਲਬੀਰ ਸਿੰਘ ਜਿਹੜਾ ਸਰਪੰਚ ਆ ਨਾ, ਇਹ ਚੋੜ ਸਿੱਧਵਾਂ ਦਾ ਆ, ਤੇ ਇਹਨੇ ਮੇਰੇ ਨਾਲ ਗਲਤ ਕੰਮ ਕੀਤਾ ਪਿਸਤੌਲ ਦੀ ਨੋਕ।
ਗੁਰਦਾਸਪੁਰ ਦੇ ਪਿੰਡ ਚੋੜ ਸਿੱਧਵਾਂ ਦੇ ਮੌਜੂਦਾ ਕਾਂਗਰਸੀ ਸਰਪੰਚ ਕੁਲਬੀਰ ਸਿੰਘ ਉੱਪਰ ਇੱਕ ਮਹਿਲਾ ਵੱਲੋਂ ਪਿਸਤੌਲ ਦੀ ਨੋਕ ਤੇ ਜ਼ਬਰ ਜਨਾਹ ਕਰਨ ਦੇ ਆਰੋਪ ਲਗਾਏ ਗਏ ਹਨ। ਪੀੜਿਤ ਮਹਿਲਾ ਕਿਸੇ ਕੋਲੋਂ ਫਸੇ ਹੋਏ ਆਪਣੇ ਪੈਸੇ ਕਢਵਾਉਣ ਦੇ ਲਈ ਸਰਪੰਚ ਦੇ ਕੋਲੋਂ ਮਦਦ ਲਈ ਆਈ ਸੀ। ਪੁਲਿਸ ਨੇ ਸਰਪੰਚ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ, ਉਸ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਪੀੜਿਤ ਮਹਿਲਾ ਦਾ ਮੈਡੀਕਲ ਕਰਵਾਇਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੀੜਿਤ ਔਰਤ ਨੇ ਦੱਸਿਆ ਕਿ ਉਸਨੇ ਕਿਸੇ ਵਿਅਕਤੀ ਪਾਸੋਂ ਪੈਸੇ ਲੈਣੇ ਸਨ, ਜਿਸ ਤੇ ਚਲਦਿਆਂ ਉਹ ਮਦਦ ਲਈ ਪਿੰਡ ਚੋੜ ਸਿੱਧਵਾਂ ਦੇ ਸਰਪੰਚ ਕੁਲਬੀਰ ਸਿੰਘ ਕੋਲ ਉਸ ਦੇ ਪ੍ਰੇਮਨਗਰ ਵਿਖੇ ਸਥਿਤ ਦਫ਼ਤਰ ਵਿੱਚ ਗਈ ਸੀ। ਔਰਤ ਨੇ ਆਰੋਪ ਲਗਾਇਆ ਕਿ ਉੱਥੇ ਉਕਤ ਸਰਪੰਚ ਵੱਲੋਂ ਪਿਸਤੌਲ ਦੀ ਨੋਕ ਤੇ ਡਰਾ ਧਮਕਾ ਉਸ ਨਾਲ ਜ਼ਬਰ ਜਨਾਹ ਕੀਤਾ। ਪੀੜਿਤ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਉਕਤ ਸਰਪੰਚ ਨੂੰ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਵੱਲੋਂ ਮਹਿਲਾ ਦਾ ਮੈਡੀਕਲ ਗੁਰਦਾਸਪੁਰ ਦੇ ਸਿਵਲ ਹਸਪਤਾਲ ਵਿਖੇ ਕਰਵਾਇਆ ਗਿਆ ਹੈ। ਪੀੜਿਤ ਮਹਿਲਾ ਨੇ ਮੰਗ ਕੀਤੀ ਹੈ ਕਿ ਸਰਪੰਚ ਦੇ ਖਿਲਾਫ ਬਣਦੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਮਹਿਲਾ ਕਰਮਚਾਰੀ ਨੇ ਦੱਸਿਆ ਕਿ ਪੀੜਿਤਾ ਦੇ ਬਿਆਨਾਂ ਦੇ ਆਧਾਰ ਤੇ ਉਹਨਾਂ ਵੱਲੋਂ ਮਾਮਲਾ ਦਰਜ ਕਰਕੇ ਸਰਪੰਚ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਮਹਿਲਾ ਦਾ ਮੈਡੀਕਲ ਕਰਵਾਇਆ ਗਿਆ ਤੇ ਆਰੋਪੀ ਸਰਪੰਚ ਨੂੰ ਅਦਾਲਤ ਵਿੱਚ ਪੇਸ਼ ਕਰ ਇਸ ਦੇ ਖਿਲਾਫ ਬਣਦੀ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਮੇਰੇ ਨਾਲ ਨਾ ਕੁਲਬੀਰ ਸਿੰਘ ਜਿਹੜਾ ਸਰਪੰਚ ਆ ਨਾ, ਇਹਦੇ ਤੋਂ ਮੈਂ, ਇਹ ਚੋੜ ਸਿੱਧਵਾਂ ਦਾ ਆ, ਤੇ ਇਹਨੇ ਮੇਰੇ ਨਾਲ ਗਲਤ ਕੰਮ ਕੀਤਾ ਪਿਸਤੌਲ ਦੀ ਨੋਕ ਤੇ। ਮੇਰਾ ਕਿਸੇ ਨਾਲ ਲੈਣ ਦੇਣ ਚੱਲਦਾ ਸੀ ਪੈਸੇ ਦਾ, ਉਹਦੇ ਵਾਸਤੇ ਮੈਂ ਇਹਦੇ 'ਚ ਮਦਦ ਲੈਣ ਗਈ ਸੀ। ਇਹਨੇ ਮੇਰੇ ਨਾਲ ਪਿਸਤੌਲ ਦੀ ਨੋਕ ਤੇ ਗਲਤ ਕੰਮ ਕੀਤਾ। ਇਹ ਕੱਲ੍ਹ ਦੀ ਗੱਲ ਆ। ਮਤਲਬ ਮੇਰਾ ਸ਼ੇਰ ਸਿੰਘ ਫੌਜੀ ਜਿਹੜਾ ਨਾ, ਉਹਦੇ ਨਾਲ ਲੈਣ ਦੇਣ ਸੀ ਉੱਥੇ, ਉਹ ਤੁੰਗਾਂ ਦਾ, ਉਹ ਥਰਡ ਪਰਸਨ ਆ, ਤੇ ਉਹ ਮੈਨੂੰ ਕਹਿੰਦਾ ਸੀ ਵੀ ਮੈਂ ਕੋਈ ਨਹੀਂ, ਕੋਈ ਵੀ ਲੈਣ ਦੇਣ ਜਿਹੜਾ ਵਾ ਤੁਹਾਡਾ ਸਹੀ ਕਰ ਦਾਂਗਾ। ਅੱਜ ਮੇਰਾ ਟਾਈਮ ਸੀ ਤੇ ਮੈਂ ਇਹਨੂੰ ਕਹਿਣ ਵਾਸਤੇ, ਇਸ ਕਰਕੇ ਇਹਨੇ ਮੇਰਾ ਨਜਾਇਜ਼ ਫਾਇਦਾ ਉਠਾਇਆ, ਪਿਸਤੌਲ ਦੀ ਨੋਕ ਤੇ ਮੇਰੇ ਨਾਲ ਗਲਤ ਕੰਮ ਕੀਤਾ। ਕੁਲਬੀਰ ਸਿੰਘ ਸਰਪੰਚ ਹੈ।
ਇਹ ਕੀ ਹੈ?
ਹਾਂਜੀ।
ਲੀਡਰ ਆ ਕੋਈ ਇਹ?
ਨਹੀਂ ਨਹੀਂ, ਸਰਪੰਚ ਆ ਪਿੰਡ ਦਾ। ਚਾਹੁੰਦੀ ਆ ਕਿ ਮੈਨੂੰ ਇਨਸਾਫ ਦਿੱਤਾ ਜਾਏ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ।
ਲੜਕੀ ਇੱਕ ਤੇ ਉਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀ ਏਜੰਟ ਨਾਲ, ਤੇ ਉਹ ਗਾਂਹ ਜਿਹੜਾ ਕੋਈ ਸਰਪੰਚ ਸੀ, ਉਹਦਾ ਉਹਨੂੰ ਵਾਕਫ ਸੀ। ਇਹਨੂੰ ਕੋਈ ਲੜਕੀ ਨੂੰ ਬੁਲਾਇਆ ਆਪਣੇ ਘਰ, ਦੁਕਾਨ ਦੇ ਪਿੱਛੇ ਘਰ, ਤੇ ਇਹਦੇ ਨਾਲ ਉਹ ਕੋਈ ਗਲਤ ਹਰਕਤ ਕੀਤੀ।
ਪਿਸਤੌਲ ਦੀ ਨੋਕ ਤੇ ਕੀਤੀ ਕਹਿੰਦੇ?
ਕਹਿੰਦੇ ਆ ਪਿਸਤੌਲ ਦੀ ਨੋਕ ਤੇ, ਲੜਕੀ ਦੇ ਬਿਆਨ ਨੇ ਪਿਸਤੌਲ ਦੀ ਨੋਕ।
ਹੁਣ ਅਗਲੀ ਕਾਰਵਾਈ ਕੀ, ਮਾਮਲਾ ਦਰਜ ਹੋ ਗਿਆ?
ਮਾਮਲਾ FIR ਦਰਜ ਹੋ ਗਈ, ਮੈਡੀਕਲ ਹੋ ਗਿਆ, ਹੁਣ 164 ਦੇ ਬਿਆਨ ਕਰਾਂ।
ਗਿਆ?
ਹਾਂ, ਹੋਵੇਗਾ।
ਕੀ ਪਿੰਡ ਦਾ ਸਰਪੰਚ ਆ ਕਹਿੰਦੇ ਬੰਦਾ?
ਹਾਂਜੀ। ਤੇ ਲੜਕੀ ਨੂੰ ਬੁਲਾਇਆ ਉਹਨਾਂ ਆਪਣੇ ਪਿੰਡ ਦੀ ਹੀ, ਤੇ ਉਹਦੇ ਨਾਲ ਗਲਤ ਹਰਕਤ ਕੀਤੀ, FIR ਦਰਜ ਹੋ ਗਈ।
ਕੀ ਮਸਲਾ ਕੀ?
ਮਸਲਾ ਪੈਸਿਆਂ ਦਾ ਲੈਣ ਦੇਣ ਸੀ, ਤੇ ਉਹ ਕਹਿੰਦੇ ਕੋਈ ਨਹੀਂ, ਤੁਸੀਂ ਆਇਓ, ਅੱਗੇ ਵੀ ਜਾਂਦੇ ਆਂਦੇ ਸੀ ਇਹ, ਵੀ ਆਓ ਮੇਰੇ ਕੋਲ ਤੇ ਮੈਂ ਤੁਹਾਡੇ ਪੈਸੇ ਦਵਾ ਦਿੰਦਾ।
ਜਦੋਂ
ਤੇ ਕੋਈ ਦੁਕਾਨ ਹੈ ਉਹਦੇ ਘਰ ਪਿੱਛੇ ਘਰ, ਉੱਥੇ ਉਹਨੇ ਬੁਲਾਇਆ ਸੀ ਤੇ ਉਹਦੇ ਨਾਲ ਗਲਤ ਹਰਕਤ ਕੀਤੀ ਬਸ।
ਪਿਸਤੌਲ ਦੀ ਨੋਕ ਤੇ?
ਸਰ, ਲੜਕੀ ਦੇ ਬਿਆਨਾਂ ਤੇ ਹੀ ਹੈ।
ਹੁਣ ਅਗਲੀ ਕਾਰਵਾਈ ਕੀ ਭੈਣ ਜੀ?
FIR ਦਰਜ ਹੋ ਗਈ ਆ ਤੇ ਸਰਪੰਚ ਅਰੈਸਟ ਕਰ ਲਿਆ, ਅਗਲੀ ਜੋ ਬਣਦੀ ਕਾਰਵਾਈ ਕੀਤੀ ਜਾਏਗੀ।